Sarbjit sangrurvi ਦੀ ਕਵਿਤਾ। ਤੇਰਾ ਗਰੁੱਪ ਸਹੇਲੀਆਂ ਦਾ ਮੈਨੂੰ ਯਾਦ ਬੜਾ ਹੈ ਆਉਂਦਾ। ਤੇਰਾ ਗਰੁੱਪ ਸਹੇਲੀਆਂ ਦਾ ਮੈਨੂੰ ਯਾਦ ਬੜਾ ਹੈ ਆਉਂਦਾ। ਤੇਰਾ ਗਰੁੱਪ ਸਹੇਲੀਆਂ ਦਾ, ਤੇਰਾ ਗਰੁੱਪ ਸਹੇਲੀਆਂ ਦਾ ਮੈਨੂੰ ਯਾਦ ਬੜਾ ਹੈ ਆਉਂਦਾ। ਕੋਈ ਕਹਿੰਦੀ ਸੀ ਸੰਗਰੂਰ ਵੀ, ਕੋਈ ਕਹਿੰਦੀ ਸੀ ਸੰਗਰੂਰ ਵੀ ਬੜਾ ਸੋਹਣਾ ਹੈ ਗਾਉਂਦਾ। ਤੇਰਾ ਗਰੁੱਪ ਸਹੇਲੀਆਂ ਦਾ ਮੈਨੂੰ ਯਾਦ ਬੜਾ ਹੈ ਆਉਂਦਾ। ਕੋਈ ਕਹਿੰਦੀ ਸੀ ਤੈਨੂੰ, ਕੋਈ ਕਹਿੰਦੀ ਸੀ ਤੈਨੂੰ ਉਹ ਝੱਲਾ ਆਇਆ ਏ। ਕੋਈ ਕਹਿੰਦੀ ਸੀ ਤੈਨੂੰ ਉਹ ਝੱਲਾ ਆਇਆ ਏ। ਅੱਜ ਫਿਰ ਤੇਰੇ ਲਈ, ਅੱਜ ਫਿਰ ਤੇਰੇ ਲਈ ਫਾਸਟ ਫੂਡ ਲਿਆਇਆ ਏ। ਕੋਈ ਕਹਿੰਦੀ ਸੀ, ਕੋਈ ਕਹਿੰਦੀ ਸੀ, ਕੋਈ ਕਹਿੰਦੀ ਸੀ।